Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਲੋਕ ਸਭਾ ਚੋਣਾਂ ਤੇ ਵਿਸ਼ੇਸ਼ ਸਾਡੇ ਪ੍ਰੋਗਰਾਮ ਫੋਕਸ ਕੀਤੇ ਜਾ ਰਹੇ ਨੇ ਤੇ ਵੱਖ-ਵੱਖ ਉਮੀਦਵਾਰਾਂ ਦਾ ਜਿੱਥੇ-ਜਿੱਥੇ ਕੋਈ ਵਿਰੋਧ ਬਾਸ਼ ਹੋ ਰਿਹਾ, ਖਾਸ ਕਰਕੇ ਉਹਨਾਂ ਖਬਰਾਂ ਤੇ ਸਾਡੀ ਵਿਸ਼ੇਸ਼ ਨਜ਼ਰ ਹੈ ਤੇ ਤਰਕ ਤੱਥਾਂ ਦੇ ਆਧਾਰ ਤੇ ਉਸ ਖਬਰ ਦਾ ਅਸੀਂ ਪੋਸਟਮਾਰਟਮ ਵੀ ਕਰ ਰਹੇ ਹਾਂ। ਸੋ ਧਰਮਵੀਰ ਗਾਂਧੀ ਨੂੰ ਟਿਕਟ ਮਿਲਣ ਤੋਂ ਬਾਅਦ ਪਟਿਆਲਾ ਦੇ ਵਿੱਚ ਵਿਰੋਧ ਬਾਸ਼ ਉੱਠਿਆ ਸੀ, ਬਾਗੀ ਸੁਰਾਂ ਉੱਠੀਆਂ ਸਨ। ਉਹਨਾਂ ਬਾਗੀ ਸੁਰਾਂ ਦੇ ਵਿੱਚ ਸੀਨੀਅਰ ਜਿਹੜੇ ਕਾਂਗਰਸੀ ਆਗੂ ਸਨ, ਲਾਲ ਸਿੰਘ, ਹਰਦਿਆਲ ਸਿੰਘ ਤੇ ਲਾਲ ਸਿੰਘ ਦੇ ਬੇਟੇ ਹਰਜਿੰਦਰ ਸਿੰਘ ਅਤੇ ਹੋਰ ਬਹੁਤ ਸਾਰੇ ਜਿਹੜੇ ਕਾਂਗਰਸੀ ਲੀਡਰ ਸਨ ਅੰਦਰਲੇ ਖਾਤੇ ਵਿੱਚ, ਉਹਨਾਂ ਵੱਲੋਂ ਵੀਹ ਤਰੀਕ ਦੀ ਇੱਕ ਬੈਠਕ ਰੱਖੀ ਗਈ ਸੀ। ਸੋ ਅੱਜ ਉਹ ਬੈਠਕ ਰਾਜਪੁਰਾ ਦੇ ਵਿੱਚ ਹੋਈ ਤੇ ਰਾਜਪੁਰਾ ਦੇ ਵਿੱਚ ਸਾਡੀ ਟੀਮ, Punjab Political Focus ਦੀ ਟੀਮ ਨੇ ਉਸ ਅ, ਜਗ੍ਹਾ ਤੇ ਜਾ ਕੇ ਦੇਖਿਆ। ਜਦੋਂ ਹੀ ਅੰਦਰ ਐਂਟਰੀ ਹੋਈ ਤਾਂ ਪਹਿਲਾਂ ਤਾਂ ਫਲੈਕਸ ਬੋਰਡ ਤੇ ਅਸੀਂ ਦੇਖਿਆ ਵੀ ਉਹਦੇ ਵਿੱਚ ਮਦਨ ਲਾਲ ਜਲਾਲਪੁਰ, ਜੋ ਕਿ ਸਾਬਕਾ ਐਮਐਲਏ ਸਨ, ਉਹਨਾਂ ਦੀ ਤਸਵੀਰ ਹੀ ਉੱਥੋਂ ਗਾਇਬ ਸੀ ਤੇ ਫਲੈਕਸ ਬੋਰਡ ਵਿੱਚ ਉਹਨਾਂ ਦਾ ਕਿਤੇ ਵੀ ਜ਼ਿਕਰ ਨਹੀਂ ਸੀ। ਅੰਦਰ ਵੜਦੇ ਹੀ ਅਸੀਂ ਵੇਖਿਆ ਕਾਂਗਰਸ ਦੀਆਂ ਝੰਡੀਆਂ ਹੀ ਝੰਡੀਆਂ ਲੱਗੀਆਂ ਹੋਈਆਂ ਸਨ। ਜੇਕਰ ਕਾਂਗਰਸ ਦਾ ਵਿਰੋਧ ਬਾਸ਼ ਹੁੰਦਾ ਤਾਂ ਸ਼ਾਇਦ ਇਹ ਝੰਡੀਆਂ ਨਾ ਹੁੰਦੀਆਂ। ਸੋ ਭਰਵੇਂ ਇਕੱਠ ਦੇ ਵਿੱਚ ਸਾਡੀ ਟੀਮ ਨੇ ਜਾ ਕੇ ਦੇਖਿਆ ਵੀ ਸਟੇਜ ਦੇ ਉੱਪਰ ਸਰਦਾਰ ਲਾਲ ਸਿੰਘ, ਹਰਦਿਆਲ ਸਿੰਘ ਕੰਬੋਜ, ਸਾਬਕਾ ਐਮਐਲਏ ਰਜਿੰਦਰ ਸਿੰਘ, ਸਾਬਕਾ ਐਮਐਲਏ ਨਿਰਮਲ ਸਿੰਘ ਤੇ ਹੋਰ ਪਟਿਆਲਾ ਦੇ ਇੱਕ ਸਾਬਕਾ ਮੇਅਰ ਰਹੇ ਵਿਸ਼ਨੂੰ ਸ਼ਰਮਾ ਅਤੇ ਹੋਰ ਜਿਹੜੇ ਕਾਂਗਰਸੀ ਆਗੂ ਗੁਰਸ਼ਰਨ ਕੌਰ ਰੰਧਾਵਾ, ਜੋ ਕਿ ਮਹਿਲਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਤੇ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਅ, ਜਿਹੜੇ ਲੀਡਰ ਸਾਹਿਬਾਨ ਨੇ ਉਹ ਸਟੇਜ ਤੇ ਸਨ। ਅਤੇ ਜਿਹੜਾ ਪੈਲਸ ਸੀ, ਪੈਲਸ ਦੀ ਜੇ ਮੈਂ ਗੱਲ ਕਰਾਂ, ਗਿਣਤੀ ਦੀ ਗੱਲ ਕਰਾਂ ਤੇ ਇੰਟੈਲੀਜੈਂਸੀਆਂ ਦੀ ਗੱਲ ਕਰੀਏ, ਗੁਪਤਚਰਾਂ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਵੀ ਦੋ ਹਜ਼ਾਰ ਪੱਚੀ ਸੌ ਦੇ ਕਰੀਬ ਜਿਹੜਾ ਇਕੱਠ ਹੈ ਉਹ ਨਜ਼ਰ ਆਇਆ। ਸੋ ਲੋਕ ਜਿਹੜੇ ਨੇ ਨਾਰੇ ਮਾਰਦੇ ਇਸ ਜਗ੍ਹਾ ਦੇ ਉੱਤੇ ਪਹੁੰਚੇ। ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਸਿੰਘ ਜਿੰਦਾਬਾਦ, ਲਾਲ ਸਿੰਘ ਜਿੰਦਾਬਾਦ, ਕਾਕਾ ਰਜਿੰਦਰ ਜਿੰਦਾਬਾਦ, ਆਪਣੇ ਆਪਣੇ ਲੀਡਰਾਂ ਦੇ ਨਾਰੇ ਲਾ ਕੇ ਸਾਰੇ ਹੀ ਲੋਕ ਜਿਹੜੇ ਕੁਰਸੀਆਂ ਤੇ ਬੈਠਦੇ ਨੇ। ਉਸ ਤੋਂ ਬਾਅਦ ਰਾਜਾ ਜਿਹੜੇ ਵੜਿੰਗ ਨੇ ਉਹ ਇੱਥੇ ਪਹੁੰਚਦੇ ਨੇ। ਸੋ ਵੱਖ-ਵੱਖ ਬੁਲਾਰਿਆਂ ਦਾ ਭਾਸ਼ਣ ਸ਼ੁਰੂ ਹੁੰਦਾ ਹੈ। ਇਹਨਾਂ ਭਾਸ਼ਣਾਂ ਦੇ ਵਿੱਚ ਜਿਹੜਾ ਹੈਗਾ ਹੈ, ਕਾਕਾ ਰਜਿੰਦਰ ਦਾ ਭਾਸ਼ਣ ਸੀ। ਉਹਨਾਂ ਨੇ ਕਿਹਾ ਵੀ ਟਿਕਟ ਜਿਹੜੀ ਗਾਂਧੀ ਨੂੰ ਦਿੱਤੀ ਗਈ ਹੈ ਤੇ ਅਸੀਂ ਸੈਂਟਰ 'ਚ ਗਏ ਤੇ ਕਿਹਾ ਵੀ ਗਾਂਧੀ, ਉਹਨਾਂ ਨੇ ਕਿਹਾ ਵੀ ਇੱਕ ਬੁੱਧੀਜੀਵੀ ਨੂੰ ਟਿਕਟ ਦਿੱਤੀ ਗਈ ਹੈ। ਤਾਂ ਕਾਕਾ ਰਜਿੰਦਰ ਨੇ ਕਿਹਾ ਵੀ ਪਹਿਲਾਂ ਮਨਪ੍ਰੀਤ ਬਾਦਲ ਵੀ ਬੁੱਧੀਜੀਵੀ ਸੀ, ਉਹ ਆਏ, ਕਾਂਗਰਸ ਨੂੰ ਡੋਬ ਕੇ ਚਲੇ ਗਏ। ਕੈਪਟਨ ਅਮਰਿੰਦਰ ਸਿੰਘ ਵੀ ਬੁੱਧੀਜੀਵੀ ਸਨ, ਉਹ ਵੀ ਕਾਂਗਰਸ ਦੇ ਨਜ਼ਾਰੇ ਲੁੱਟਦੇ ਰਹੇ ਤੇ ਉਹ ਵੀ ਡੋਬ ਗਏ। ਉਸ ਤੋਂ ਬਾਅਦ ਨਿਰਮਲ ਸਿੰਘ ਹੈ, ਨਿਰਮਲ ਸਿੰਘ ਨੇ ਵੀ ਕਿਹਾ ਵੀ ਮੈਂ ਕਾਂਗਰਸ ਦੇ ਨਾਲ ਆ, ਅਸੀਂ ਸਰਦਾਰ ਲਾਲ ਸਿੰਘ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ ਤੇ ਕਾਂਗਰਸ ਦੇ ਸੈਨਾਪਤੀ ਨੇ ਤੇ ਲੰਬਾ ਸਮਾਂ ਜਿਹੜੇ ਨੇ ਲਾਲ ਸਿੰਘ ਨੇ, ਉਹਨਾਂ ਤੋਂ ਸਾਰੇ ਹੀ ਲੀਡਰਾਂ ਨੇ ਅਗਵਾਈ ਤੇ ਗੁਣ ਅਤੇ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਕੰਮ ਕੀਤਾ ਹੈ। ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਲੀਡਰ, ਗੁਰਸ਼ਰਨ ਕੌਰ ਰੰਧਾਵਾ ਨੇ ਵੀ ਕਿਹਾ ਵੀ ਉਹ ਕਾਂਗਰਸ ਦੇ ਨਾਲ ਨੇ ਸ਼ੁਰੂ ਤੋਂ ਹੀ, ਭਾਵੇਂ ਕਿ ਉਹ ਵੀ ਪਾਰਟੀ ਵੱਲੋਂ ਟਿਕਟ ਦੇ ਦਾਅਵੇਦਾਰ ਸਨ, ਕਿਉਂਕਿ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਵੀ ਆਪਣਾ ਪਾਰਟੀ ਵਿੱਚ ਕੰਮ ਕਰਦਿਆਂ, ਤਾਂ ਉਹਨਾਂ ਦਾ ਵੀ ਅਧਿਕਾਰ ਬਣਦਾ ਸੀ, ਭਾਵੇਂ ਕਿ ਉਹਨਾਂ ਨੂੰ ਟਿਕਟ ਨਹੀਂ ਮਿਲੀ, ਲੇਕਿਨ ਉਹਨਾਂ ਨੇ ਆਪਣੀ ਗੱਲ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਆਪਣੀ ਗੱਲ ਦੇ ਸਾਹਮਣੇ ਰੱਖਿਆ। ਸੋ ਇਸੇ ਤਰ੍ਹਾਂ ਹੀ ਸਰਦਾਰ ਲਾਲ ਸਿੰਘ ਹੋਰਾਂ ਨੇ ਵੀ ਸਟੇਜ ਤੇ ਬੋਲਦਿਆਂ ਕਿਹਾ ਕਿ ਕਿੰਨਾ ਲੰਬਾ ਸਮਾਂ ਉਹਨਾਂ ਨੇ ਕਾਂਗਰਸ ਵਿੱਚ ਕੰਮ ਕੀਤਾ, ਬਹੁਤ ਸਾਰੇ ਉਤਰਾਅ ਚੜ੍ਹਾਅ ਆਏ ਅਤੇ ਉਹਨਾਂ ਉਤਰਾਵਾਂ ਚੜ੍ਹਾਵਾਂ ਦੇ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਸਨ, ਚਾਹੇ ਲੋਕ ਸਭਾ ਦੀਆਂ ਚੋਣਾਂ ਸਨ, ਉਹ ਇੱਕ ਚੰਗੇ ਵਫਾਦਾਰ, ਮਿਹਨਤੀ ਤੇ ਵਚਨਬੱਧਤਾ ਦੇ ਨਾਲ ਕਾਂਗਰਸ ਦੀ ਲੜਾਈ, ਇਕੱਲਾ ਪਟਿਆਲਾ ਹਲਕੇ ਦੇ ਨਹੀਂ, ਪੰਜਾਬ ਦੀ ਲੜਾਈ ਵੀ ਉਹ ਲੜਦੇ ਰਹੇ ਤੇ ਬਹੁਤ ਸਾਰੇ ਜਿਹੜੇ ਲੀਡਰ ਨੇ ਉਹਨਾਂ ਨੇ ਉਹਨਾਂ ਕੋਲੋਂ ਗੁਣ ਵੀ ਲਏ ਨੇ ਤੇ ਬਹੁਤ ਸਾਰੇ ਜੇ ਪਰਚੇ ਸੰਤਾਪ ਵੀ ਝੱਲੇ ਨੇ ਤੇ ਲੋਕਾਂ ਦੀਆਂ ਗੱਲਾਂ ਵੀ ਉਹਨਾਂ ਨੇ ਝੱਲੀਆਂ ਨੇ। ਉਹਨਾਂ ਨੇ ਕਿਹਾ, ਰਾਜਾ ਵੜਿੰਗ ਵੱਲ ਇਸ਼ਾਰਾ ਕਰਕੇ ਕਿਹਾ ਕਿ ਰਾਜਾ ਵੜਿੰਗ ਜੀ, ਤੁਸੀਂ ਆਪ ਵੇਖਣਾ, ਹਾਈ ਕਮਾਂਡ ਨੂੰ ਦੱਸਣਾ ਵੀ ਹੁਣ ਪਟਿਆਲਾ ਦੀ ਸਥਿਤੀ ਕੀ ਹੈ। ਇਸ ਤੋਂ ਬਾਅਦ ਲਾਸਟ ਦੇ ਵਿੱਚ ਰਾਜਾ ਵੜਿੰਗ ਦਾ ਜਿਹੜਾ ਭਾਸ਼ਣ ਸ਼ੁਰੂ ਹੁੰਦਾ ਹੈ, ਤਾਂ ਵੜਿੰਗ ਦੇ ਭਾਸ਼ਣ ਦੇ ਵਿੱਚ ਭਾਸ਼ਣ ਦੇ ਵਿੱਚ ਕਹਿੰਦੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਤੇ ਲਾਲ ਸਿੰਘ ਦੀ ਤਾਰੀਫ ਕੀਤੀ ਵੀ ਲਾਲ ਸਿੰਘ ਉਹ ਸੈਨਾਪਤੀ ਨੇ ਜਿਨ੍ਹਾਂ ਨੇ ਹਮੇਸ਼ਾ ਹੀ ਚੰਗੀ ਛਤਰ ਛਾਇਆ ਦੇ ਹੇਠ ਕਾਂਗਰਸ ਨੂੰ ਚਲਾਇਆ ਤੇ ਜਿਹੜੇ ਕਾਂਗਰਸ ਦੇ ਸਿਪਾਹੀ ਨੇ ਹਮੇਸ਼ਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਦਲੇਰ ਰਹੇ ਨੇ ਤੇ ਸਾਰੀਆਂ ਚੋਣਾਂ ਉਹਨਾਂ ਵੱਲੋਂ ਲੜੀਆਂ ਗਏ ਨੇ। ਰਾਜਾ ਵੜਿੰਗ ਨੇ ਇਹ ਵੀ ਗੱਲ ਕਹੀ ਕਿ ਮੇਰੀ ਜਿਹੜੀ ਅੱਜ ਹੋਂਦ ਹੈ, ਜਿਹੜੀ ਮੈਂ ਕਾਂਗਰਸ ਦੇ ਵਿੱਚ ਬੈਠਾ, ਜਿਨ੍ਹਾਂ ਅਹੁਦਿਆਂ ਤੇ ਬੈਠਾ, ਸਰਦਾਰ ਲਾਲ ਸਿੰਘ ਦਾ ਮੇਰੇ ਉੱਪਰ ਹੱਥ ਰਿਹਾ ਵੀ ਲਾਲ ਸਿੰਘ ਹਮੇਸ਼ਾ ਹੀ ਮੇਰੇ ਉੱਤੇ ਹੱਥ ਧਰਦੇ ਰਹੇ ਤੇ ਲਾਲ ਸਿੰਘ ਨੂੰ ਮੈਂ ਕਦੇ ਵੀ ਭੁੱਲ ਨਹੀਂ ਸਕਦਾ ਤੇ ਲਾਲ ਸਿੰਘ ਇੱਕ ਯੋਗ ਅਗਵਾਈ ਵਾਲੇ ਬੰਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਜਿਹੜੀ ਲਾਲ ਸਿੰਘ ਨੇ ਉਹਨਾਂ ਦੀ ਕਾਂਗਰਸ ਨੂੰ ਬਹੁਤ ਵੱਡੀ ਦੇਣ ਹੈ। ਸੋ ਉਹਨਾਂ ਨੇ ਬਹੁਤ ਸਾਰੀ ਗੱਲਾਂ ਵੀ ਕਹੀਆਂ ਵੀ ਜਿਹੜੀ ਮੋਦੀ ਸਰਕਾਰ ਹੈ ਉਹ ਕਿੱਦਾਂ ਪੰਜਾਬ ਦੀ ਹੋਂਦ ਨੂੰ ਮਿਟਾਉਣਾ ਚਾਹੁੰਦੀ ਹੈ। ਜੇਕਰ ਮੋਦੀ ਸਰਕਾਰ ਆਈ ਤਾਂ ਉਹਨਾਂ ਨੇ ਦੱਸਿਆ ਵੜਿੰਗ ਨੇ ਵੀ ਕਿੱਦਾਂ ਦੇ ਨਤੀਜੇ ਸਾਨੂੰ ਭੁਗਤਣੇ ਪੈਣਗੇ, ਕਿਸਾਨਾਂ ਦਾ ਕੀ ਹਾਲ ਹੋਏਗਾ, ਆਮ ਲੋਕਾਂ ਦਾ ਕੀ ਹਾਲ ਹੋਏਗਾ, ਪੰਜਾਬ ਦੀ ਸਥਿਤੀ, ਪੰਜਾਬ ਨਕਸ਼ੇ ਚੋਂ ਕਿੱਧਰ ਜਾਵੇਗਾ। ਸੋ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਵੀ ਹੁਣ ਜਿਹੜੀ ਤੀਜੀ ਟਰਮ ਮੋਦੀ ਆਪਣੀ ਮੰਗ ਰਿਹਾ, ਸੋ ਇਸ ਟਰਮ ਦੇ ਵਿੱਚ ਪੰਜਾਬ ਲਈ ਸਭ ਤੋਂ ਵੱਡਾ ਖਤਰਾ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੰਡੀਆ ਅਲਾਇੰਸ ਦੇ ਨਾਲ ਲੱਗਣ ਦੀ ਲੋੜ ਹੈ। ਸਾਰੇ ਗਿਲੇ ਸ਼ਿਕਵੇ ਭੇਦਭਾਵ ਮਿਟਾ ਕੇ ਸਾਨੂੰ ਨਾਲ ਲੱਗਣਾ ਚਾਹੀਦਾ ਹੈ। ਸੋ ਜਦੋਂ ਹੀ ਇਹ ਇਕੱਠ ਸਮਾਗਮ ਖਤਮ ਹੁੰਦਾ ਹੈ ਤਾਂ ਕੁਝ ਬੀਬੀਆਂ ਵੱਲੋਂ ਰੌਲਾ ਪਾਇਆ ਜਾਂਦਾ ਹੈ ਬਾਹਰ ਆ ਕੇ ਵੀ ਵੀ ਅਸੀਂ ਗਾਂਧੀ ਨੂੰ ਨਹੀਂ ਜਾਣਦੇ, who is Gandhi, ਕੌਣ ਹੈ ਗਾਂਧੀ, ਅਸੀਂ ਤਾਂ ਹਰਦਿਆਲ ਕੰਬੋਜ ਜੀ ਨੂੰ ਜਾਣਨਾ, ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਅਸੀਂ ਉਹਨਾਂ ਕੋਲ ਕੰਮ ਜਾਂਦੇ, ਉਹਨਾਂ ਦੇ ਦਰਬਾਰ ਜਾਂਦੇ ਸੀ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਵੀ ਇਸ ਗੱਲ ਨੂੰ ਕਹਿਣ ਲੱਗ ਗਏ ਵੀ ਗਾਂਧੀ ਜੀ ਕੌਣ ਨੇ, ਅਸੀਂ ਗਾਂਧੀ ਨੂੰ ਵੋਟ ਨਹੀਂ ਪਾਵਾਂਗੇ। ਸੋ ਇਹਨਾਂ ਗੱਲਾਂ ਨੂੰ ਵੇਖਦੇ ਬਹੁਤ ਸਾਰੀ ਜਿਹੜੇ ਮੀਡੀਆ ਦੇ ਰਿਪੋਰਟਰ ਨੇ ਉਸ ਪਾਸੇ ਵੱਲ ਨੂੰ ਭੱਜਣ ਲੱਗ ਜਾਂਦੇ ਨੇ, ਬਾਈਟਾਂ ਲੈਣ ਲੱਗ ਜਾਂਦੇ ਨੇ, ਕਿਉਂਕਿ ਰਾਈਟ ਹੈ ਪੱਤਰਕਾਰ ਦਾ। ਕੋਈ ਵੀ ਖਬਰ ਜਿਹੜੀ ਨਿਕਲਦੀ ਹੈ, ਲੋਕ ਮੁਹਾਰੇ ਖਬਰ ਹੁੰਦੀ ਹੈ ਤੇ ਉਸ ਖਬਰ ਨੂੰ ਪੱਤਰਕਾਰ ਕੈਚ ਵੀ ਕਰਦੇ ਨੇ। ਸੋ ਸਾਰੇ ਸਮਾਗਮ ਦਾ ਜਿਹੜਾ ਨਾਪ ਤੋਲ ਸੀ। ਸੋ ਦੋਸਤੋ, ਇਹਦੇ ਵਿੱਚ ਮੈਂ ਇੱਕ ਐਨਾਲਿਸਿਸ ਕੀਤਾ ਬਹੁਤ ਵੱਡਾ ਕਿ ਪਾਰਟੀ ਆਪਣੇ ਆਪ ਦੇ ਵਿੱਚ ਸਮੁੰਦਰ ਹੁੰਦੀ ਹੈ। ਪਾਰਟੀ ਵਿੱਚ ਰਹਿ ਕੇ ਬੰਦਾ ਮਜ਼ਬੂਤ ਹੁੰਦਾ ਹੈ, ਪਾਰਟੀ ਵਿੱਚ ਰਹਿ ਕੇ ਹੀ ਬੰਦਾ ਪਲਦਾ ਹੈ, ਪਾਰਟੀ ਵਿੱਚ ਰਹਿ ਕੇ ਹੀ ਬੰਦਾ ਅੱਗੇ ਵੱਧਦਾ ਹੈ। ਸੋ ਅੱਜ ਜਿਹੜਾ ਇੱਕ ਲੋਕ ਸਭਾ ਦਾ ਵੱਡਾ, ਲੋਕ ਸਭਾ ਕਿੱਡਾ ਵੱਡਾ ਹਲਕਾ ਹੁੰਦਾ ਹੈ, ਸੋ ਅੱਜ ਪੱਚੀ ਸੌ ਬੰਦਿਆਂ ਦਾ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਰਿਪੋਰਟਾਂ ਵੀ ਗਈਆਂ ਨੇ, ਇੰਟੈਲੀਜੈਂਸ ਰਿਪੋਰਟਾਂ ਗਈਆਂ ਨੇ, ਵੱਖ-ਵੱਖ ਵਿਰੋਧੀ ਪਾਰਟੀਆਂ ਨੇ ਇਸ ਚੀਜ਼ ਨੂੰ ਭਾਂਫਿਆ, ਦੇਖਿਆ ਵੀ ਆਖਰ ਇਹ ਵਿਰੋਧ ਬਾਸ਼ ਕਿਉਂ ਸੀ, ਕਿਸ ਗੱਲ ਨੂੰ ਲੈ ਕੇ ਸੀ, ਕੀ ਦੋ ਹਜ਼ਾਰ ਸਤਾਈ ਦਾ ਧਰਾਤਲ ਲੱਭ ਰਹੀ ਹੈ ਕਾਂਗਰਸ? ਕਿਉਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਦੋ ਹਜ਼ਾਰ ਬਾਈ ਚ ਹਾਸ਼ੀਏ 'ਚ ਜਾ ਚੁੱਕੇ ਨੇ, ਉਹ ਆਪਣੇ ਬੱਚਿਆਂ ਦਾ ਕੈਰੀਅਰ, ਆਪਣਾ ਕੈਰੀਅਰ ਵੇਖ ਰਹੇ ਨੇ। ਸੋ ਲੋਕ ਹੁਣ ਸਮਝ ਚੁੱਕੇ ਨੇ, ਜਾਣ ਚੁੱਕੇ ਨੇ ਵੀ ਕਿੱਦਾਂ ਜਿਹੜੇ ਲੀਡਰ ਨੇ ਉਹ ਕਿੱਦਾਂ ਆਪਣੇ ਆਪਣੀ ਗ੍ਰਿਪ ਬਣਾਉਂਦੇ ਨੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਆਉਂਦੀਆਂ ਨੇ, ਕਿਵੇਂ ਆਪਣੀ ਆਪਣੀ ਜਾਤ, ਆਪਣਾ ਆਪਣਾ ਵਰਗ ਨੂੰ ਲੈ ਕੇ ਆਪਣਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਪ੍ਰਦਰਸ਼ਨ ਦੇ ਵਿੱਚ ਜਦੋਂ ਪਰਦਾ ਖੁੱਲਦਾ ਤੇ ਪਰਦੇ ਵਿੱਚ ਸਭ ਕੁਝ ਬਾਹਰ ਆ ਜਾਂਦਾ ਹੈ। ਸੋ ਦੋਸਤੋ, ਅੱਜ ਦਾ ਜਿਹੜਾ ਪਰਦਾ ਹੈ ਓਪਨ ਹੋ ਚੁੱਕਿਆ, ਲਗਭਗ ਕਲੀਅਰ ਹੋ ਚੁੱਕਿਆ ਵੀ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ ਹੈ, ਕਾਂਗਰਸ ਦਾ ਵਰਕਰ ਕਿੱਥੇ ਖੜਾ ਹੈ ਤੇ ਕਿੰਨੇ ਕੁ ਲੋਕ ਉੱਥੇ ਪਹੁੰਚੇ ਨੇ, ਕਿਸ ਮਕਸਦ ਨਾਲ ਪਹੁੰਚੇ ਨੇ, ਕਿਹਨਾਂ ਕਿਹਨਾਂ ਲੋਕਾਂ ਨੂੰ ਕਿਸ ਢੰਗ ਨਾਲ ਲਿਆਂਦਾ ਗਿਆ। ਇਹ ਗੱਲਾਂ ਤੇ ਜਿਹੜੀਆਂ ਰਿਪੋਰਟਾਂ ਨੇ, ਇਹ ਗੁਪਤਚਰਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਸੀਆਈਡੀ ਸਰਕਾਰਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਪਰ ਮੇਰੀ ਰਿਪੋਰਟ ਦੇ ਮੁਤਾਬਕ ਜਿਹੜੇ ਧਰਮਵੀਰ ਗਾਂਧੀ ਨੇ ਉੱਥੇ ਵੀ ਬਹੁਤ ਸਾਰੇ ਸਾਨੂੰ ਲੋਕ ਮਿਲੇ, ਤਾਂ ਬਹੁਤ ਸਾਰੇ ਲੋਕਾਂ ਨਾਲ ਅਸੀਂ ਚਰਚਾ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਗਾਂਧੀ ਹੈ ਉਹ ਇੱਕ ਲੋਕ ਲਹਿਰ ਬਣਦਾ ਜਾ ਰਿਹਾ। ਸੋ ਇਹਦੇ ਕੋਈ ਦੋ ਰਾਏ ਨਹੀਂ, ਸਾਡੇ ਮੂੰਹ ਦੇ ਸ਼ਬਦ ਨਹੀਂ, ਲੋਕ ਮਾਰੇ ਸ਼ਬਦ ਨੇ ਵੀ ਗਾਂਧੀ ਇੱਕ ਲੋਕ ਰਾਏ ਬਣਦਾ ਜਾ ਰਿਹਾ। ਸੋ ਵੇਖਣਾ ਹੋਵੇਗਾ ਵੀ ਇਸ ਤੋਂ ਬਾਅਦ ਹੁਣ ਕਾਂਗਰਸ ਦੇ ਵਿੱਚ ਕੋਈ ਹੋਰ ਵਿਰੋਧ ਆਉਂਦਾ ਸਾਹਮਣੇ ਕਿ ਨਹੀਂ, ਕਿ ਵਿਰੋਧ ਬਾਸ਼ ਕਿੱਦਾਂ ਦਾ ਹੋਵੇਗਾ, ਚੋਣ ਪ੍ਰਚਾਰ ਦੇ ਵਿੱਚ ਕੀ ਕੁਝ ਲੋਕ ਸਾਹਮਣੇ ਆਉਣਗੇ। ਸੋ ਇਹ ਗੱਲਾਂ ਅਜੇ ਭਵਿੱਖ ਦੀ ਬੁੱਕਲ ਦੇ ਵਿੱਚ ਨੇ, ਸਮੇਂ-ਸਮੇਂ ਤੇ ਤੁਹਾਨੂੰ ਇਹਨਾਂ ਖਬਰਾਂ ਦਾ ਅਸੀਂ ਚੀਰਫਾੜ ਕਰਦੇ ਰਹਾਂਗੇ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।